ਦੋ ਮਹੀਨਿਆਂ ਤੋਂ ਉੱਤੇ ਹੋ ਗਏ ਨੇ, ਕਰੀਬ ਸ਼ਾਇਦ ਦੋ ਢਾਈ ਮਹੀਨੇ ਹੋ ਗਏ ਨੇ ਆਪਾਂ ਕੋਈ ਵੀਡੀਓ ਵੀ ਨਹੀਂ ਪਾਈ। ਤਾਂ ਅਪਡੇਟ ਦੇਣ ਲੱਗੇ ਹੋਏ ਹਾਂ ਜੀ ਫਾਰਮ ਦੀ। ਟਾਈਮ ਦੀ ਤੰਗੀ ਹੋਣ ਕਰਕੇ ਆਪਾਂ ਵੀਡੀਓ ਨਹੀਂ ਪਾ ਸਕੇ ਤੇ ਉਹਦੇ ਲਈ ਮਾਫੀ। ਤੇ ਕਈ ਵੀਰਾਂ ਦੇ ਕਮੈਂਟ ਵੀ ਆਏ ਨੇ ਤੇ WhatsApp ਤੇ ਮੈਸੇਜ ਵੀ ਆਉਂਦੇ ਰਹੇ ਨੇ, ਬਾਈ ਜੀ ਵੀਡੀਓ ਪਾਓ, ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਨੇ। ਤਾਂ ਯਾਰ ਕਰੀਏ ਕੀ, ਥੋੜ੍ਹਾ ਜਿਹਾ ਟਾਈਮ ਦੀ ਦਿੱਕਤ ਚੱਲ ਰਹੀ ਸੀ। ਤੇ ਹੁਣ ਆਪਾਂ ਅੱਜ ਦਿਖਾਉਣ ਲੱਗੇ ਆਪਣੇ ਜਿਹੜੇ ਬਲੈਕ ਐਸਟਰਲੋਪ ਦੇ ਚੂਚੇ ਨੇ, ਉਹ ਕਰੀਬ ਕਰੀਬ ਦੋ ਮਹੀਨਿਆਂ ਤੋਂ ਉੱਤੇ ਹੀ ਹੋ ਗਏ ਹੋਣੇ ਸ਼ਾਇਦ, ਹਾਂ ਦੋ ਮਹੀਨਿਆਂ ਦੇ ਹੋ ਗਏ ਹੋਣੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਗਰੋਥ। ਇਹਨਾਂ ਨੂੰ ਆਪਾਂ ਨੇ ਬਿਨਾਂ ਫੀਡ ਤੋਂ ਇਹ ਪਾਲੇ ਨੇ। ਤੇ ਸੱਚੀ ਦੱਸਾਂ ਤਾਂ ਮੈਂ ਕੱਲ੍ਹ ਪਰਸੋਂ ਹੀ ਲੈ ਕੇ ਆਇਆ ਫੀਡ ਦਾ ਥੈਲਾ ਬਾਈ, ਇੱਕ ਵੱਡਾ ਸਟਾਰਟਰ ਫੀਡ ਲੈ ਕੇ ਆਇਆ, ਉਹ ਵੀ ਬੰਦ ਪਿਆ ਏ, ਅੱਜ ਹੀ ਖੋਲ੍ਹਿਆ ਹੋਣਾ ਮੇਰੇ ਹਿਸਾਬ ਨਾਲ। ਪੰਜਾਹ ਕਿੱਲੋ ਦਾ ਬੈਗ ਇਹਨਾਂ ਨੂੰ ਲੈ ਆਇਆ। ਤੇ ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਇੱਦਾਂ ਹੀ ਫਲ ਸਬਜ਼ੀਆਂ ਸਬਜ਼ੀਆਂ ਸੁਬਜ਼ੀਆਂ ਹੀ ਪਾਈਆਂ ਨੇ, ਘੀਆ, ਤੋਰੀ, ਕੱਦੂ, ਇੱਦਾਂ ਕੋਈ ਜਿਹੜਾ ਕੁਝ ਮਿਲਦਾ ਸੀ ਪਾ ਦਿੰਦੇ ਸੀ। ਉਹ ਤੁਸੀਂ ਦੇਖ ਸਕਦੇ ਹੋ ਸਾਈਡ 'ਤੇ ਨਾ ਖੂੰਜਾ ਜਿਹਾ ਬਣਿਆ ਹੋਇਆ, ਤੇ ਉੱਥੇ ਇਹਨਾਂ ਨੂੰ ਸਾਰਾ ਕੁਝ ਦਿੰਦੇ ਸੀਗੇ। ਬਾਹਰ ਇਹਨਾਂ ਨੂੰ ਛੱਡਦੇ ਹੀ ਨਹੀਂ ਸੀ, ਬਾਹਰ ਛੱਡ ਤਾਂ ਹੋਰ ਜ਼ਿਆਦਾ ਪਾਲ ਲੈਂਦੇ, ਕਿਉਂਕਿ ਟਾਈਮ ਦੀ ਕਮੀ ਹੋਣ ਕਰਕੇ ਆਹ ਕੇਜ ਦੇ ਵਿੱਚ ਹੀ ਰਹਿੰਦੇ ਸੀ। ਤੇ ਉਹਦੇ ਅੰਦਰ ਹੀ ਆਪਾਂ ਫਲ ਫੁੱਲ ਜਿਹੜੇ ਜੋ ਵੀ ਸਬਜ਼ੀਆਂ ਪਾਉਣੀਆਂ ਹੁੰਦੀਆਂ ਸੀ ਉਹ ਆਪਾਂ ਪਾ ਦਿੰਦੇ ਸੀ। ਤੇ ਹੁਣ ਆਪਾਂ ਨੇ ਅੱਜ ਕੱਢੇ ਨੇ ਬਾਹਰ, ਮਹਾਂ ਚਲੋ ਥੋੜ੍ਹੀ ਬਹੁਤੀ ਹਵਾ ਲੱਗ ਜੂਗੀ ਤੇ ਨਾਲੇ ਤੁਹਾਨੂੰ ਵੀ ਦਿਖਾ ਦਈਏ ਵੀ ਆਪਣੇ ਜਿਹੜੇ ਬਰਡ ਨੇ ਕਿੰਨੇ ਕੁ ਨੇ, ਕਿਉਂਕਿ ਅੱਜ ਮੈਂ ਥੋੜ੍ਹਾ ਜਿਹਾ ਘੰਟਾ ਕੁ ਛੇਤੀ ਆ ਗਿਆ ਸੀ। ਜਦੋਂ ਅੱਗੇ ਤਾਂ ਮੈਂ ਰਾਤ ਨੂੰ ਆਉਣਾ, ਰਾਤ ਨੂੰ ਫਿਰ ਟਾਈਮ ਨਹੀਂ ਮਿਲਦਾ ਬਈ, ਕਿਉਂਕਿ ਨਾ ਤਾਂ ਤੁਹਾਡੇ ਨਾਲ ਗੱਲਾਂ ਹੋ ਪਾਉਂਦੀਆਂ ਨੇ, ਨਾ ਕੋਈ ਵੀਡੀਓ ਦਾ ਕੰਮ ਹੁੰਦਾ, ਥੱਕੇ ਹੁੰਦੇ ਹਾਂ, ਇੱਕ ਦੋ ਕੰਮ ਹੋਰ ਹੁੰਦੇ ਨੇ ਉਹ ਕਰਕੇ ਸੌਂ ਜਾਈਦਾ। ਬਸ ਦਿਨ ਦਾ ਸ਼ਡਿਊਲ ਥੋੜ੍ਹਾ ਜਿਹਾ ਇੱਦਾਂ ਹੀ ਚੱਲ ਰਿਹਾ, ਮਤਲਬ ਕਿ ਡੇ ਨਾਈਟ ਕੰਮ ਹੋ ਰੱਖਿਆ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਫਾਰਮ ਦੇ ਵਿੱਚ ਅਪਡੇਟ ਹੋਰ ਕੀ ਕੀ ਹੋਏ ਨੇ। ਇੱਕ ਬੁਰੀ ਖਬਰ ਵੀ ਹੈ ਬਈ ਆਪਣੇ ਫਾਰਮ ਦੇ ਵਿੱਚ, ਜਿਹੜੀ ਕਿ ਆਪਾਂ ਕੜਕਨਾਥ ਮੁਰਗਾ ਤੇ ਆਰ ਆਈ ਆਰ ਦੀ ਮੁਰਗੀ ਲੈ ਕੇ ਆਏ ਸੀ, ਜਿਹੜੀ ਕਿ ਆਪਾਂ ਉਹ ਸਾਹਮਣੇ ਖੁੱਡੇ ਦੇ ਵਿੱਚ ਬੰਦ ਕਰਦੇ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਕਈ ਦਿਨ ਪਹਿਲਾਂ ਨਾ ਬਹੁਤ ਜ਼ਿਆਦਾ ਹਨੇਰੀ ਚੱਲੀ ਸੀ। ਹਨੇਰੀ ਚੱਲਣ ਦੇ ਕਰਕੇ ਆਪਣੇ ਨਾ ਕੁਛ ਨੁਕਸਾਨ ਹੋਏ, ਜਿਵੇਂ ਕਿ ਆਪਣੇ ਆਹ ਜਿਹੜੀ ਜਾਲੀ ਇੱਧਰ ਲੱਗੀ ਹੋਈ ਆ, ਆਹ ਤੁਸੀਂ ਦੇਖ ਸਕਦੇ ਹੋ ਪਿੱਲ ਬਾਂਸ ਦਾ ਡੰਡਾ ਜਿਹਾ ਜਿਹੜਾ ਐਂਗਲ ਤੋਂ ਪਰੇ ਆ, ਇਹ ਬਈ ਉਹਦੇ ਨਾ ਸਾਰੀ ਇਹ ਆਹ ਜਿਹੜਾ ਜਿੱਥੇ ਗੱਡੇ ਹੋਏ ਸੀ, ਆ ਕੰਧ ਤੋੜ ਕੇ ਸਾਰਾ ਤੂਫਾਨ ਨੇ ਨਾ ਜਾਲ, ਹਵਾ ਇੰਨੀ ਤੀ, ਜਾਲ ਨੇ ਜ਼ੋਰ ਮਾਰਿਆ ਤਾਂ ਕੰਧ ਦੇ ਜਿੰਨੇ ਵੀ ਐਂਗਲ ਲੱਗੇ ਹੋਏ ਸੀ ਸਾਰੇ ਟੁੱਟ ਗਏ ਤੇ ਜਾਲ ਥੱਲੇ ਗਿਰ ਗਿਆ। ਤੇ ਉਦੋਂ ਬਾਅਦ ਦੇ ਵਿੱਚ ਕੀ ਹੋਇਆ ਬਈ, ਇੱਕ ਦੋ ਦਿਨ ਤਾਂ ਐਂ ਲੰਘ ਗਏ ਬਿਨਾਂ ਟੁੱਟੇ ਹੋਏ ਦੇ ਵਿੱਚ, ਗੌਰ ਕਰੀ ਨਹੀਂ। ਜਿਹੜੇ ਰਾਤ ਨੂੰ ਇੱਥੇ ਮੁਰਗੇ ਬੰਦ ਕਰ ਦਿੰਦੇ ਸੀ, ਉਹ ਦਿਨ ਦੇ ਵਿੱਚ ਸਾਰਾ ਦਿਨ ਇੱਥੇ ਘੁੰਮਦੇ ਰਹਿੰਦੇ ਸੀ। ਉਹਨਾਂ ਨੂੰ ਅਸੀਂ ਨਾ ਕੋਈ ਕੋਈ ਫੀਡ ਨਹੀਂ ਪਾਈ, ਕੋਈ ਕੁਛ ਨਹੀਂ ਪਾਇਆ, ਕੋਈ ਫਲ ਸਬਜ਼ੀ ਮਤਲਬ ਕਿ ਜਿਹੜੀ ਪਈ ਹੁੰਦੀ, ਚੱਲ ਕਿਚਨ ਵੇਸਟ ਮਾੜਾ ਮੋਟਾ ਰੋਟੀ ਇੱਕ ਅੱਧੀ ਸੁੱਟਤੀ ਉੱਥੇ ਸੁੱਟਤੀ। ਬਾਕੀ ਆ ਸਾਰਾ ਦਿਨ ਜਿਹੜਾ ਬਲੈਕ ਐਸਟਰਲੋਪ ਤੇ ਆਪਣਾ ਇੱਕ ਆਰ ਆਈ ਆਰ ਦੀ ਮੁਰਗੀ ਹੁੰਦੀ ਸੀ, ਇੱਥੇ ਹੀ ਘੁੰਮੀ ਜਾਂਦੇ ਹੁੰਦੇ ਸੀ। ਤੇ ਫਿਰ ਉਹ ਬਈ ਪਲੀ ਜਾਂਦੇ ਸੀ। ਜਦੋਂ ਮੈਂ ਤੁਹਾਨੂੰ ਦੱਸਿਆ ਕਿ ਮੀਂਹ ਕਰਕੇ ਜਿਹੜੇ ਇਹਨਾਂ ਦੀ ਸਾਈਡ ਦੀ ਬਾਉਂਡਰੀ ਆ, ਜਾਲ ਐਂਗਲ ਟੁੱਟ ਗਏ, ਉਹਦੇ ਕਰਕੇ ਨਾ ਰਾਤ ਨੂੰ ਕਿਤੇ ਮੈਂ ਉਹ ਸਾਹਮਣੇ ਵਾਲੇ ਖੁੱਡੇ ਦੇ ਵਿੱਚ ਬੰਦ ਕਰਤੇ, ਇੱਟਾਂ ਚਾਰ ਲਾ ਕੇ ਉਹਨੂੰ ਬੰਦ ਕਰ ਦਿੰਦੇ ਹੁੰਦੇ ਆ।
ਰਾਤ ਨੂੰ ਜਿਵੇਂ ਪਏ ਅਸੀਂ, ਪਤਾ ਨਹੀਂ ਕੁੱਤਾ ਆਇਆ, ਪਤਾ ਨਹੀਂ ਬਿੱਲੀ ਆਈ ਬਈ, ਪਤਾ ਨਹੀਂ ਲੱਗਿਆ। ਅਤੇ ਮੁਰਗੀ ਨੂੰ, ਮੁਰਗੀ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਮਿਲਿਆ। ਮੁਰਗਾ ਜਿਹੜਾ ਆਪਣਾ ਸੀ ਬਲੈਕ ਐਸਟਰਲੋਪ ਦਾ, ਉਰੇ ਪਿਆ ਸੀ ਮਰਿਆ ਹੋਇਆ, ਖੰਭ ਹੀ ਖੰਭ। ਅਤੇ ਅੱਧੀ ਰਾਤ ਨੂੰ ਅਟੈਕ ਹੋ ਗਿਆ। ਦਿਨ ਦੇ ਵਿੱਚ ਤਾਂ ਉਹ ਹੱਥ ਆਉਣ ਵਾਲੇ ਹੈ ਨਹੀਂ ਸੀ ਬਈ। ਉਹ ਜਦੋਂ ਮਰੇ ਤਾਂ ਸਵੇਰੇ ਜਾ ਕੇ ਦੇਖਿਆ, ਜਦੋਂ ਪਾਣੀ ਪੂਣੀ ਪਾਉਣ ਆਉਂਦੇ ਹਾਂ ਤਾਂ ਉਦੋਂ ਬੜਾ ਦੁੱਖ ਹੋਇਆ ਕਿ ਯਾਰ ਹੈ ਨਾ ਜਾਨਵਰ ਆਪਾਂ ਪਾਲੇ ਸੀ ਅਤੇ ਇੱਦਾਂ ਉਹਨਾਂ ਨਾਲ ਹਾਦਸਾ ਹੋ ਗਿਆ। ਫਿਰ ਬਾਈ ਬੜਾ ਦੁੱਖ ਲੱਗਿਆ ਅਤੇ ਜੋ ਬਲੈਕ ਐਸਟਰਲੋਪ ਸੀਗਾ ਜਿਹੜਾ ਆਪਣਾ, ਉਹ ਆਪਾਂ ਨੇ ਦੱਬਤਾ। ਬਾਕੀ ਜਿਹੜੀ ਆਰ I R ਦੀ ਮੁਰਗੀ ਸੀ, ਉਹਦਾ ਕੁਛ ਵੀ ਨਹੀਂ ਪਤਾ ਲੱਗਿਆ। ਉਹ ਚੱਲ ਮੈਂ ਇੱਕ ਵੈਸੇ ਹੀ ਲਿਆਇਆ ਸੀ, ਮੌਸਮ ਤਾਂ ਹੈ ਨਹੀਂ ਸੀ, ਚਲੋ ਕਈ ਵਾਰੀ ਆਂਡੇ ਊਂਡੇ ਆਪਣੇ ਘਰੇਲੂ ਖਾਣ ਨੂੰ ਰੱਖੀ ਸੀ। ਇੱਕ ਮੁਰਗਾ ਇੱਕ ਮੁਰਗੀ ਰੱਖੀ ਸੀ ਬਲੈਕ ਐਸਟਰ ਦੇ ਲੋਪ ਦੇ ਨਾਲ। ਅਤੇ ਕੱਲ੍ਹ ਪਰਸੋਂ ਹੀ ਆਪਣਾ ਇਨਕੂਬੇਟਰ ਜਿਹੜਾ ਗਿਆ ਹੋਇਆ ਸੀ ਆਪਣੇ ਦੋਸਤ ਦੇ ਘਰੇ, ਉਹ ਵੀ ਵਾਪਸ ਆ ਗਿਆ। ਅਤੇ ਹੁਣ ਜਲਦੀ ਹੀ ਆਪਾਂ ਇਨਕੂਬੇਟਰ ਦਾ ਵੀ ਕੰਮ ਕਰਾਂਗੇ ਜਿਹੜਾ ਆਪਾਂ ਘਰੇ ਬਣਾਇਆ ਸੀ, ਕਿਉਂਕਿ ਫੈਂਸੀ ਮੁਰਗੇ ਮੁਰਗੀਆਂ ਕਈ ਆਪਣੇ ਕੋਲ ਹੈਗੇ ਨੇ ਜਿਹੜੇ ਆਂਡੇ ਜੰਗਲੀ ਮੁਰਗੇ ਜਾਂ ਹੋਰ ਕਈ ਆਈਟਮਾਂ ਜਿਹੜੀਆਂ ਆਪਾਂ ਨੇ ਬਚੇ ਕਢਾਉਣੇ ਨੇ, ਉਹ ਆਪਣੇ ਕੋਲ ਸਮਾਨ ਪਿਆ, ਮਤਲਬ ਕਿ ਉਹਨਾਂ ਦੇ ਆਂਡੇ ਮੰਗਵਾ ਲੈਣੇ ਨੇ। ਬੱਤਖ ਵੀ ਦੇਖਦੇ ਹਾਂ ਫਾਰਮ ਦੇ ਵਿੱਚ ਰੱਖਾਂਗੇ ਅਤੇ ਹੋਰ ਚਕੋਰਾਂ ਵੀ ਰੱਖਾਂਗੇ, ਕਈ ਕੁਛ ਮਤਲਬ ਔਨ the ਵੇ ਆ। ਅਤੇ ਤੁਸੀਂ ਕਹਿੰਦੇ ਹੋਵੋਗੇ ਕਿ ਬਾਈ ਗੱਲ ਕਰ ਲੈਂਦਾ ਪਰ ਲਿਆਉਣ 'ਚ ਟਾਈਮ ਬਹੁਤ ਲਾ ਦਿੰਦਾ। ਮੈਂ ਤਾਂ ਟਾਈਮ ਲਾ ਦਿੰਦਾ, ਮੈਨੂੰ ਨਾ ਐਂ ਹੁੰਦਾ, ਦੇਖੋ ਹੁਣ ਆਹ ਲਿਆਇਆ ਸੀ ਮੈਂ ਬਲੈਕ ਐਸਟਰਲੋਪ ਦਾ, ਅਤੇ ਮੈਨੂੰ ਐਂ ਹੁੰਦਾ ਕਿ ਇਹਨਾਂ ਦਾ ਸੈਟਅਪ ਥੋੜ੍ਹਾ ਜਿਹਾ ਵਧੀਆ ਹੋਵੇ। ਜੇ ਕਾਹਲੀ ਕਰ ਜਾਣਾ ਫਿਰ ਪੱਕਾ ਨੁਕਸਾਨ ਹੋਣਾ ਹੀ ਹੋਣਾ ਹੁੰਦਾ। ਅੱਜ ਜਿਵੇਂ ਕਿ ਬਲੈਕ ਐਸਟਰ ਸੋਰੀ ਬਲੈਕ ਐਸਟਰਲੋਪ ਕਹਿ ਰਿਹਾ, ਕੜਕਨਾਥ ਦਾ ਹੋਇਆ। ਤਾਂ ਬਈ ਯਾਰ ਕਾਹਲੀ ਨਾ ਕਰਿਓ ਯਾਰ, ਜਿੱਥੇ ਤੁਸੀਂ ਬਰਡਸ ਰੱਖਣੇ ਨੇ ਨਾ, ਉਹ ਜਗ੍ਹਾ ਪੱਕੀ ਹੋਵੇ, ਉਹ ਜਗ੍ਹਾ ਇੰਨੀ ਕੁ ਪੱਕੀ ਹੋਵੇ ਕਿ ਬਾਹਰਲਾ ਕੋਈ ਜਾਨਵਰ ਨਾ ਅਟੈਕ ਨਾ ਕਰ ਸਕੇ। ਰੱਖਣ ਨੂੰ ਸੌ ਰੱਖ ਲਈਏ, ਪਰ ਆਪਣੇ ਕੋਲ ਜਗ੍ਹਾ ਵੀ ਤਾਂ ਉਨੀ ਹੋਣੀ ਚਾਹੀਦੀ ਆ। ਜਗ੍ਹਾ ਥੁੰਨ ਕੇ ਰੱਖ ਲਈਏ, ਉਹਦਾ ਕੀ ਜੇਲ੍ਹ ਕਰਤੀ ਇਹਨਾਂ ਨੂੰ। ਇਹਨਾਂ ਨੂੰ ਯਾਰ ਖੁੱਲ੍ਹਾ ਮਾਹੌਲ ਚਾਹੀਦਾ, ਇਹੋ ਜਿਹਾ ਕੋਈ ਸਿਸਟਮ ਕਰਕੇ ਦਿਓ ਇਹਨਾਂ ਨੂੰ। ਰੱਖਣ ਨੂੰ ਕੀ ਹੈ, ਸ਼ੌਂਕ ਐ ਨਹੀਂ ਪੂਰੇ ਜਾਂਦੇ ਇਹਨਾਂ ਦਾ। ਆਪਾਂ ਨੇ ਦੇਖਣਾ ਕਿ ਇਹ ਕਿਵੇਂ ਤੁਰਦੇ ਫਿਰਦੇ ਨੇ, ਸਾਰਾ ਕੁਝ ਦੇਖਣਾ ਪੈਂਦਾ ਬਾਈ। ਬਾਕੀ ਫੋਨ ਆ ਰਿਹਾ ਯਾਰ ਮੈਨੂੰ, ਇੱਕ ਮਿੰਟ। ਬਾਕੀ ਬਾਈ ਅੱਜ ਦੀ ਵੀਡੀਓ ਦੇ ਵਿੱਚ ਇੰਨੇ ਹੀ, ਮਿਲਦੇ ਅਗਲੀ ਵੀਡੀਓ ਦੇ ਵਿੱਚ। ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਕਿਉਂਕਿ ਮੈਨੂੰ ਫੋਨ ਥੋੜ੍ਹਾ ਜ਼ਰੂਰੀ ਆ ਰਿਹਾ, ਚੱਕਣਾ ਪੈਣਾ। ਇੱਕ ਮਿੰਟ, ਕੱਟ ਗਿਆ। ਡਿਸਟਰਬੈਂਸ ਹੁੰਦੀ ਹੈ ਯਾਰ, ਕਿਉਂਕਿ ਲਾਈਵ ਸਟ੍ਰੀਮ ਦੇ ਵਿੱਚ ਫੋਨ ਆਉਂਦਾ ਤਾਂ ਬੜਾ ਔਖਾ ਲੱਗਦਾ ਫਿਰ। ਵੀਡੀਓ ਬਣਾਉਂਗਾ ਯਾਰ ਅੱਜ ਮੈਂ ਜਾ ਕੇ, ਵੀਡੀਓ ਤੁਹਾਡੇ ਲਈ ਇੱਕ ਤਿਆਰ ਕਰਕੇ ਦਊਂਗਾ ਜਲਦੀ ਹੀ, ਕਿਉਂਕਿ ਕਮੈਂਟ ਮੈਂ ਬਹੁਤ ਪੜ੍ਹੇ, ਜ਼ਿਆਦਾਤਰ ਲੋਕਾਂ ਨੂੰ ਸ਼ਾਇਦ ਪਤਾ ਨਹੀਂ ਪੂਰੀ ਨਹੀਂ ਦੇਖਦੇ ਜਾਂ ਫਿਰ ਮੇਰੇ ਦੇ ਵਿੱਚ ਕੋਈ ਨਾ ਕੋਈ ਕਮੀ ਹੋਊਗੀ ਵੀ ਇੱਕੋ ਹੀ ਗੱਲ ਨੂੰ ਮਤਲਬ ਕਈ ਕਮੈਂਟ ਆਏ ਹੋਏ ਨੇ, ਇੱਕੋ ਹੀ ਗੱਲ ਸਾਰੇ ਜਣਿਆਂ ਨੇ ਪੁੱਛੀ ਹੋਈ ਆ। ਅਤੇ ਮੈਂ ਉਹ ਕਮੈਂਟ ਦਾ ਰਿਪਲਾਈ ਵੀ ਕੀਤਾ, ਕਈ ਜਣਿਆਂ ਨੂੰ ਕਰਿਆ।
ਅਤੇ ਉਹੀ ਸੌ ਮੁਰਗੀਆਂ ਰੱਖਣ ਨੂੰ ਕਿੰਨੀ ਜਗ੍ਹਾ ਚਾਹੀਦੀ ਆ? ਆਹ ਕਮੈਂਟ ਨਾ ਬਹੁਤ ਜ਼ਿਆਦਾ ਆ ਰਿਹਾ, ਮੇਰੀ ਇੱਕੋ ਹੀ ਵੀਡੀਓ 'ਤੇ ਆ ਰਿਹਾ, ਅਤੇ ਉਹਦੇ ਵਿੱਚ ਮੈਂ ਸਾਫ਼-ਸਾਫ਼ ਦੱਸਿਆ ਵੀ ਹੋਇਆ ਵੀ ਤੁਸੀਂ ਕੈਲਕੂਲੇਟ ਕਰ ਲਓ ਜਿੰਨੇ ਵੀ ਰੱਖਣੇ ਨੇ। ਅਤੇ ਸੌ ਮੁਰਗੀਆਂ ਦਾ ਵੀ ਕੈਲਕੂਲੇਟ ਕਰਿਆ, ਹਜ਼ਾਰ ਦਾ ਵੀ ਕਰ ਕਰ ਸਕਦੇ ਹੋ, ਜਿੰਨੇ ਤੁਸੀਂ ਕਰ ਰੱਖਣੇ ਆ। ਇੱਕ ਨੂੰ ਇੱਕ ਮੁਰਗੇ ਨੂੰ ਇੱਕ ਪੁਆਇੰਟ ਪੰਜ ਸਕੁਏਅਰ ਫੁੱਟ ਜਗ੍ਹਾ ਚਾਹੀਦੀ ਹੁੰਦੀ ਆ। ਜੇ ਤੁਸੀਂ ਸੌ ਰੱਖਣਾ ਤਾਂ ਉਹਦੇ ਹਿਸਾਬ ਨਾਲ ਤੁਸੀਂ ਜਿੰਨੇ ਮਰਜ਼ੀ ਘਟਾ ਵਧਾ ਸਕਦੇ ਹੋ। ਮੰਨ ਕੇ ਚੱਲੋ ਸੌ ਰੱਖਣਾ ਤਾਂ ਸੌ ਨਾਲ ਗੁਣਾ ਕਰ ਦਿਓ, ਹੈ ਨਾ? ਜੇ ਹਜ਼ਾਰ ਰੱਖਣਾ ਤਾਂ ਹਜ਼ਾਰ ਨਾਲ ਗੁਣਾ ਕਰ ਲਓ। ਜਿੰਨੇ ਵੀ ਰੱਖਣਾ, ਇੱਕ ਪੁਆਇੰਟ ਪੰਜ ਨੂੰ ਉਸ ਹਿਸਾਬ ਨਾਲ ਗੁਣਾ ਕਰ ਲਿਓ, ਉਹ ਤੁਹਾਡੇ ਕੋਲ ਸਕੁਏਅਰ ਫਿੱਟ ਏਰੀਆ ਨਿਕਲ ਕੇ ਆ ਜਾਊਗਾ। ਜਿੰਨੇ ਵੀ ਤੁਸੀਂ ਰੱਖਣੇ ਨੇ ਉਹ ਸਾਰਾ ਕੁਝ ਆ ਜਾਊਗਾ। ਬਾਕੀ ਇਹਦੇ ਵਿੱਚ ਫੀਡਰ ਫੂਡਰ ਵੀ ਰੱਖ ਸਕਦੇ ਹੋ। ਕਈ ਵਾਰੀ ਐਂ ਹੁੰਦਾ ਕਿ ਵੈਸੇ ਤਾਂ ਇੱਕ ਇੱਕ ਕਹਿੰਦੇ ਨੇ ਇੱਕ ਸਕੁਏਅਰ ਫੁੱਟ, ਪਰ ਮੇਰੇ ਹਿਸਾਬ ਨਾਲ ਇੱਕ ਸਕੁਏਅਰ ਫੁੱਟ ਘੱਟ ਹੁੰਦਾ। ਡੇਢ ਸਕੁਏਅਰ ਫੁੱਟ ਰੱਖੋਗੇ ਤਾਂ ਬਰਡ ਨੂੰ ਅੰਦਰ ਘੁੰਮਣ ਫਿਰਨ ਦੀ ਵੀ ਜਗ੍ਹਾ ਮਿਲ ਜੂਗੀ ਅਤੇ ਹੋਰ ਕਈ ਐਕਟੀਵਿਟੀ, ਜਿਵੇਂ ਕਈ ਡਰਿੰਕਰ ਫੀਡਰ ਹੋਰ ਹੁੰਦੇ ਨੇ, ਤਾਂ ਉਹ ਵੀ ਰੱਖ ਉਹ ਵੀ ਜਗ੍ਹਾ ਹੀ ਘੇਰਦੇ ਨੇ। ਜੇ ਹੁਣ ਇੱਕ ਸਕੁਏਅਰ ਫੁੱਟ ਰੱਖਤੀ, ਬਰਡ ਨੇ ਵਧਣਾ ਵੀ ਆ ਕੱਲ੍ਹ ਨੂੰ ਅਤੇ ਉਹਨਾਂ ਨੇ ਅੰਦਰ ਤੁਰਨਾ ਫਿਰਨਾ ਵੀ, ਡਰਿੰਕਰ ਵੀ ਰੱਖਤੇ, ਫੀਡਰ ਵੀ ਰੱਖਤੇ, ਅਤੇ ਉਹ ਜਗ੍ਹਾ ਹੋਰ ਘੱਟ ਜਾਣੀ ਆ। ਤਾਂ ਇਸੇ ਕਰਕੇ ਨਾ ਮੈਂ ਹਮੇਸ਼ਾ ਕਹਿੰਦਾ ਹੁੰਦਾ, ਮੇਰੀ ਕੋਈ ਵੀ ਵੀਡੀਓ ਹੋਵੇ, ਚਾਹੇ ਮੈਨੂੰ ਇੱਦਾਂ ਵੀ ਫੋਨ ਕਰਦਾ ਜਾਂ ਕੋਈ ਪਰਸਨਲੀ ਇੰਸਟਾਗ੍ਰਾਮ 'ਤੇ ਮੈਸੇਜ ਕਰਦਾ ਵੀ ਕਿੰਨੀ ਜਗ੍ਹਾ ਹੋਣੀ ਚਾਹੀਦੀ ਆ, ਤਾਂ ਆਪਾਂ ਡੇਢ ਸਕੁਏਅਰ ਫੁੱਟ ਹੀ ਦੱਸੀ ਦੀ ਆ ਬਾਈ, ਕਿਉਂਕਿ ਉਹਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਹੋ ਜਾਂਦੀਆਂ ਨੇ। ਵਿੱਚ ਹੀ ਭੱਜਣਾ ਦੌੜਨਾ ਉਹਨਾਂ ਦਾ ਹੋ ਜਾਂਦਾ, ਮਾੜਾ ਮੋਟਾ ਜਗ੍ਹਾ ਚਾਹੀਦੀ ਵਾ। ਵਿੱਚ ਡਰਿੰਕਰ ਫੀਡਰ ਦਾ ਤੁਸੀਂ ਜਿੰਨੇ ਮਰਜ਼ੀ ਰੱਖ ਲਓ ਯਾਰ, ਕੋਈ ਫਰਕ ਨਹੀਂ ਪੈਂਦਾ। ਤਾਂ ਇਹ ਤਾਂ ਹੋ ਗਿਆ ਆਪਣਾ ਜਿਹੜਾ ਕਾਮਨ ਲੋਕ ਪੁੱਛਦੇ ਨੇ ਗੱਲ ਨੂੰ। ਸ਼ਾਇਦ ਮੇਰੇ 'ਚ ਕੋਈ ਕਮੀ ਆ ਗਈ ਦੱਸਣ ਦੇ ਵਿੱਚ ਜਾਂ ਉਹਨਾਂ ਨੂੰ ਸੁਣਨ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਜਾਂ ਵੀਡੀਓ ਦੇ ਵਿੱਚ ਕੋਈ ਨਾ ਕੋਈ ਦਿੱਕਤ, ਮੈਂ ਦੁਬਾਰਾ ਦੇਖੂੰਗਾ। ਪਰ ਮੈਂ ਸਾਫ਼-ਸਾਫ਼ ਦੱਸਿਆ ਕਿ ਇੱਕ ਬਰਡ ਨੂੰ ਇੱਕ ਪੁਆਇੰਟ ਪੰਜ ਸਕੁਏਅਰ ਫੁੱਟ ਜਗ੍ਹਾ ਚਾਹੀਦੀ ਹੁੰਦੀ ਆ, ਉਸ ਹਿਸਾਬ ਨਾਲ ਤੁਸੀਂ ਜਿੰਨੇ ਮਰਜ਼ੀ ਬਰਡ ਰੱਖ ਲਓ। ਅਤੇ ਬਾਕੀ ਆਪਣਾ ਯਾਰ ਫ੍ਰੀ ਰੇਂਜ ਏਰੀਆ ਦਾ ਹਾਲ ਦੇਖ ਸਕਦੇ ਹੋ, ਹਾਲੇ ਮੀਂਹ ਨਹੀਂ ਪੈਣ ਲੱਗੇ। ਜਦੋਂ ਮੀਂਹ ਪੈਣ ਲੱਗੇ ਤਾਂ ਹਰਿਆਲੀ ਨਾਲ ਪੂਰਾ ਭਰ ਜੂਗਾ, ਕਿਉਂਕਿ ਇਹ ਛੋਟੇ ਬੱਚੇ ਨੇ ਬਾਈ, ਹਾਲੇ ਇਹਨਾਂ ਨੂੰ ਅੰਦਰ ਹੀ ਰੱਖਦੇ ਆ, ਕਿਉਂਕਿ ਕੋਈ ਕਾਂ ਜਾਂ ਕੋਈ ਹੋਰ ਕੋਈ ਚੀਜ਼ ਇਹਨਾਂ ਨੂੰ ਉਡਾ ਕੇ ਨਾ ਲੈ ਜੇ ਜਾਂ ਕੁੱਤਾ ਬਿੱਲੀ ਇਹਨਾਂ 'ਤੇ ਅਟੈਕ ਨਾ ਕਰ ਦੇ। ਪਹਿਲਾਂ ਹੀ ਨੁਕਸਾਨ ਹੋ ਗਿਆ ਯਾਰ, ਆਪਾਂ ਹੋਰ ਨਹੀਂ ਕਰਾਉਣਾ, ਇਸ ਕਰਕੇ ਇਹਨਾਂ ਨੂੰ ਅੰਦਰ ਹੀ ਬੰਦ ਰੱਖਦੇ ਹਾਂ। ਹੁਣ ਥੋੜ੍ਹੇ ਜਿਹੇ ਵੱਡੇ ਹੋਣ ਦੇ ਫਿਰ ਇਹਨਾਂ ਨੂੰ ਬਾਹਰ ਕੱਢਿਆ ਕਰਾਂਗੇ। ਹੁਣ ਬਾਹਰ ਤਾਂ ਕੱਢੇ ਨੇ ਕਿਉਂਕਿ ਮੈਂ ਨਿਗਰਾਨੀ 'ਚ ਬੈਠਾ, ਪੰਜ ਮਿੰਟ, ਦਸ ਮਿੰਟ, ਅੱਧਾ ਘੰਟਾ, ਜਿੰਨਾ ਵੀ ਮਤਲਬ ਮੈਂ ਬੈਠਾ ਟਾਈਮ ਇਹਨਾਂ ਨੂੰ ਇਹਨਾਂ ਕੋਲ ਬੈਠਾ, ਧਿਆਨ ਰੱਖੂੰਗਾ ਇਹ ਕੋਈ ਇੱਧਰ ਉੱਧਰ ਨਾ ਜਾਵੇ ਜਾਂ ਕੋਈ ਕੁੱਤਾ ਬਿੱਲੀ ਇਹਨਾਂ 'ਤੇ ਅਟੈਕ ਨਾ ਕਰ ਦੇ। ਬਾਕੀ ਯਾਰ ਤੁਸੀਂ ਕਮੈਂਟ ਕਰੋ ਕਿੱਥੋਂ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੈਨੂੰ ਵੀ ਪਤਾ ਲੱਗੇ ਮੇਰੀ ਵੀਡੀਓ ਆ ਜਿਹੜੀ ਕਿੱਥੇ ਕਿੱਥੇ ਜਾ ਰਹੀ ਹੈ, ਤਾਂ ਮਤਲਬ ਕੌਣ ਕੌਣ ਦੇਖਦਾ, ਕਿੰਨੇ ਕੁ ਲੋਕ ਪਿਆਰ ਕਰਨ ਵਾਲੇ ਆਪਾਂ ਨੂੰ ਵੀਡੀਓ ਪਸੰਦ ਕਰਦੇ ਨੇ। ਕਮੈਂਟ ਆ ਜਾਂਦੇ ਹੁੰਦੇ ਨੇ, ਮੈਂ ਰਿਪਲਾਈ ਕਰਦਾ ਹੁੰਦਾ, ਚਾਹੇ ਇੱਕ ਦਿਨ ਬਾਅਦ ਕਰਾਂ, ਦੋ ਦਿਨ ਬਾਅਦ ਕਰਾਂ, ਕਿਉਂਕਿ ਥੋੜ੍ਹਾ ਜਿਹਾ ਬਿਜ਼ੀ ਸ਼ਡਿਊਲ ਚੱਲ ਰਿਹਾ, ਇਸ ਕਰਕੇ ਇੱਕ ਅੱਧਾ ਦਿਨ ਲੇਟ ਹੋ ਜਾਂਦਾ, ਨਹੀਂ ਤਾਂ ਮੈਂ ਉਸੇ ਦਿਨ ਰਿਪਲਾਈ ਕਰ ਦਿੰਦਾ ਜਿਸ ਦਿਨ ਬੰਦਾ ਕਮੈਂਟ ਕਰਦਾ ਆ।
ਬਾਕੀ ਯਾਰ ਕਮੈਂਟ ਕਰਦੇ ਉਹਨਾਂ ਦਾ ਬਹੁਤ ਵਧੀਆ ਲੱਗਦਾ, ਜਿਹੜਾ ਵੀ ਬਾਈ ਕਮੈਂਟ ਕਰਦਾ, ਕੁਛ ਪੁੱਛਦਾ, ਕੁਛ ਦੱਸਦਾ। ਇੱਕ ਬਾਈ ਨੇ ਅੱਜ ਕਮੈਂਟ ਕਰਿਆ ਸੀ, ਸਮਝ ਮੈਨੂੰ ਆਇਆ ਨਹੀਂ, ਪਰ ਲੱਗਿਆ ਕਿ ਬਾਈ ਦੀ ਗੱਲ 'ਚ ਕੋਈ ਹੈ। ਇੱਕ ਬਾਈ ਕਹਿੰਦਾ ਮੈਂ ਕੋਈ ਦੋ ਕੱਟੀਆਂ ਰੱਖਣੀਆਂ ਸੀ, ਪਤਾ ਨਹੀਂ ਇੱਦਾਂ ਕੋਈ ਗੱਲ ਕਰਦਾ ਹੋਣਾ ਵੀ ਪਿੰਡ ਵਾਲਿਆਂ ਨੇ ਰੱਖਣ ਨਹੀਂ ਦਿੱਤੀਆਂ। ਇੰਨੀ ਕੁ ਮੈਨੂੰ ਸਮਝ ਆਈ ਵੀ ਉਹਨੇ ਵੱਢਣ ਵਾਲਿਆਂ ਨੂੰ ਵੇਚਤੀ, ਪਤਾ ਨਹੀਂ ਇੰਨੀ ਕੁ ਗੱਲ ਸਮਝ ਆਈ ਬਸ, ਅੱਗੇ ਨਹੀਂ ਮੈਨੂੰ ਪਤਾ ਲੱਗਿਆ। ਪਰ ਮੈਂ ਬਾਈ ਨੂੰ ਕਮੈਂਟ ਕਰਤਾ ਕਿ ਵੀਰੇ ਦੁਬਾਰਾ ਕਮੈਂਟ ਕਰ, ਮੈਨੂੰ ਸਮਝ ਨਹੀਂ ਆਇਆ। ਤਾਂ ਠੀਕ ਹੈ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਕੰਪਲੀਟ ਵੀਡੀਓ ਬਣਾਉਂਗਾ। ਤੁਸੀਂ ਛੇਤੀ ਛੇਤੀ ਕਮੈਂਟ ਕਰਕੇ ਦੱਸ ਦਿਓ ਇਸ ਵੀਡੀਓ ਦੇ ਉੱਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਚਾਹੀਦੀ ਹੈ, ਅਗਲੀ ਵੀਡੀਓ ਕਿਸ ਟੌਪਿਕ ਦੇ ਉੱਤੇ ਹੋਵੇ। ਆਪਾਂ ਉਹੀ ਟੌਪਿਕ ਦੇ ਉੱਤੇ ਵੀਡੀਓ ਬਣਾਵਾਂਗੇ ਜਿਹੜੀ ਤੁਹਾਨੂੰ ਪਸੰਦ ਆਵੇ, ਕਿਉਂਕਿ ਹੁਣ ਮੈਂ ਵੀਡੀਓ ਬਣਾਉਂਦਾ, ਮੈਨੂੰ ਨਹੀਂ ਪਤਾ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਜਾਂ ਕਿੱਦਾਂ ਦੀ ਤੁਸੀਂ ਦੇਖਣਾ ਚਾਹੁੰਦੇ ਹੋ। ਮੈਂ ਵਲੌਗ ਕਹੂੰ ਤਾਂ ਵਲੌਗ ਬਣਾਇਆ ਕਰੂੰਗਾ। ਤਾਂ ਥੋੜ੍ਹਾ ਟਾਈਮ ਤੁਸੀਂ ਇੰਟਰਸਟ ਦਿਖਾਓ ਤਾਂ ਮੈਂ ਥੋੜ੍ਹਾ ਟਾਈਮ ਤੁਹਾਡੇ ਲਈ ਵੀ ਕੱਢੂੰਗਾ। ਜਦੋਂ ਮੇਰੀ ਆਡੀਅੰਸ ਹੀ ਕੋਈ ਕਮੈਂਟ ਨਹੀਂ ਕਰੂਗੀ ਜਾਂ ਕੁਛ ਨਹੀਂ ਕਰੂਗੀ, ਤਾਂ ਫਿਰ ਮੇਰੇ ਅੰਦਰ ਵੀ ਮੋਟੀਵੇਸ਼ਨ ਕਿੱਦਾਂ ਪੈਦਾ ਹੋਊਗੀ? ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਨੇ ਤਾਂ ਜ਼ਰੂਰ ਕਮੈਂਟ ਜ਼ਰੂਰ। ਬਾਕੀ ਗੱਲਾਂ ਦੀਆਂ ਗੱਲਾਂ, ਚਾਹੇ ਮੈਨੂੰ ਪੰਜ ਸੱਤ ਕਮੈਂਟ ਆ ਜਾਣ ਤਾਂ ਵੀ ਮੈਨੂੰ ਖੁਸ਼ੀ ਹੁੰਦੀ ਆ ਵੀ ਕੋਈ ਮੇਰੀ ਵੀਡੀਓ ਦੇਖ ਰਿਹਾ। ਇੱਕ ਬੰਦਾ ਦੇਖਦਾ ਵੀਡੀਓ, ਨਾਲ ਨਾਲ ਕਮੈਂਟ ਕਰ ਦਿਆ ਕਰੋ। ਚਾਰ ਬੰਦੇ ਜੁੜ ਗਏ ਨੇ ਅਤੇ ਕਮੈਂਟ ਹਾਲੇ ਤੱਕ ਕਿਸੇ ਦਾ ਵੀ ਨਹੀਂ ਆਇਆ। ਮੈਨੂੰ ਲੱਗਦਾ ਚਾਰ ਬੰਦੇ ਨਵੇਂ ਹੋਣਗੇ ਅਤੇ ਕਈਆਂ ਵੀਰਾਂ ਨੂੰ ਪੰਜਾਬੀ ਸਮਝ ਆਉਂਦੀ ਨਹੀਂ। ਕਮੈਂਟ ਮੇਰੇ ਔਨ ਨੇ, ਚੈੱਕ ਕਰਦਾ, ਕਮੈਂਟ ਔਨ ਹੀ ਹੋਣਗੇ ਸ਼ਾਇਦ। ਹਾਂ, ਅਤੇ ਕਈ ਸ਼ਾਇਦ ਵੀਰਾਂ ਨੂੰ ਦਾ ਫੋਨ ਓਵਰਹੀਟ ਹੋ ਰਿਹਾ, ਮੈਂ ਉੱਦਾਂ ਹੀ ਕਿਸੇ ਚੀਜ਼ 'ਤੇ ਟੱਚ ਕਰਤਾ ਸੀ, ਹੋਰ ਹੀ ਕੁਛ ਖੁੱਲ੍ਹ ਗਿਆ। ਜ਼ਿਆਦਾ ਪਤਾ ਨਹੀਂ ਹੈਗਾ ਦੇਸੀ ਜਿਹੇ। ਅਤੇ ਬਾਕੀ ਵੀਡੀਓ ਬਣਾ ਦਿੰਦੇ ਹੁੰਦੇ ਹਾਂ, ਜੇ ਤੁਹਾਨੂੰ ਪਸੰਦ ਆਉਂਦੀ ਆ ਤੁਸੀਂ ਤਾਂ ਹੀ ਦੇਖ। ਅੱਜ ਦੀ ਵੀਡੀਓ ਦੇ ਵਿੱਚ ਇੰਨੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਬਾਏ ਬਾਏ।